ਬੱਲੇ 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 ਬੱਲੇ, ਅੱਜ ਤਾਂ ਮੇਲਾ ਹੀ
ਵੀਰੋ ਦੇ ਮੈਚ ਦਾ ਨਜ਼ਾਰਾ ਆਇਆ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ। ਸਵਾਦ ਨਜ਼ਾਰੇ ਹੱਲੇ ਬਿੱਲੇ ਆ ਵੀ ਸ਼ੀਰੇ ਕਮਰਵਾਲ। ਦੱਸੀਏ ਵੀ ਕਿਹੜੀ ਟੀਮ ਜਿਹੜੀ ਫਾਈਨਲ ਦੇ ਵਿੱਚ ਪਹੁੰਚ ਗਈ ਆ। ਢੰਡੋਲੀ ਦੀ ਨੰਬਰ ਦੱਸ ਦਈਏ ਜੀ।
ਇੱਕ ਮਿੰਟ ਰਾਜਨ, ਹਾਂਜੀ ਹਾਂਜੀ, ਇੱਕ ਮਿੰਟ। ਹਾਂ ਰਾਜਨ ਜੀ।
ਇੰਨੇ ਨਹੀਂ ਹੁੰਦੇ ਬਹੁਤਾ ਬਾਈ ਬਾਈ ਕਰਨ ਵਾਲੇ ਅਕਸਰ ਜੜਾਂ 'ਚ ਬਹਿੰਦੇ ਨੇ, ਜਿੱਥੇ ਯਾਰ ਯਾਰਾਂ ਲਈ ਖੜਦੇ ਡਾਕਟਰ ਮੱਘਰ ਦੀ ਉੱਥੇ ਕਬੱਡੀ ਕੱਪ ਹੁੰਦੇ ਰਹਿੰਦੇ ਨੇ।
ਇਹ ਜਿੱਥੇ ਯਾਰ ਯਾਰਾਂ ਲਈ ਖੜਦੇ ਕਬੱਡੀ ਕੱਪ ਗੁਰਦਾਂ ਨੂੰ ਚਿਣਗ ਹੈ, ਕਬੱਡੀ ਦਾ ਪਿਆਰ ਹੈ, ਕਬੱਡੀ ਦਾ ਜਨੂਨ ਹੈ। ਅਰਬਨ ਟੱਚ ਵਾਲਾ ਦਵਿੰਦਰ ਸਿੰਘ ਧੋਤਾ ਮੇਰੇ ਵੀਰੇ ਬੈਠਾ ਹੈ, ਆਨੰਦ ਮਾਣਦਾ ਅੱਜ ਦੇ ਮੈਚਾਂ ਦਾ। ਹਰਦੀਪ ਸ਼ਰਮਾ ਜੀ ਪੁੱਜੇ ਹੈ, ਜਿਹੜੇ ਭਤੀਜਾ ਨੇ ਮੇਰੇ ਵੀਰੇ ਸਾਡੇ ਸ਼ਹੀਦ ਭਗਤ ਸਿੰਘ ਦੜਬਾ ਸਾਹਿਬ ਦੇ, ਜਿਨ੍ਹਾਂ ਦੀ ਯਾਦ ਵਿੱਚ ਵੱਡਾ ਕਬੱਡੀ ਕੱਪ ਦੜਬਾ ਦੇ ਵਿੱਚ ਚਮਕੌਰ ਘੁਮਾਣ ਹੋਣੀ ਕਰਾਉਂਦੇ ਆ।
ਜੱਫੇ ਤੇ ਜੱਫਾ, ਆ ਜੱਫਾ, ਆ
ਨਜ਼ਾਰਾ ਆ ਗਿਆ।
ਜੇ ਰੱਖ ਸਾਂਭ ਕੇ ਗੱਭਰੂਆ ਜਵਾਨੀ ਨਹੀਂ ਉਹ।
ਗੁਲਜਾਰੀ ਮੋਹਨਕ ਵੀ ਪੁੱਜ ਗਿਆ, ਜੀ ਆਇਆਂ ਨੂੰ ਆਖਦੇ ਆ। ਉਹਨਾਂ ਦੇ ਨਾਲ ਬਲਕਾਰ ਘੁਮਾਣ, ਬਿੱਟੂ ਪ੍ਰਧਾਨ ਦੜਬਾ ਪਵਨ ਢੀਂਡਸਾ ਸਮੇਤ ਦੜਬੇ ਦੀ ਮੁਟਿਆਰ ਕਬੱਡੀ ਪਾ ਰਹੀ ਹੈ।
ਦੀ ਟੀਮ
ਗੁਲਜ਼ਾਰ ਸਿੰਘ ਦੜਬਾ ਕਬੱਡੀ ਦੇ ਵਿੱਚ ਰਾਜ ਕਰਨ ਵਾਲਾ, ਕਬੱਡੀ ਦੇ ਵਿੱਚ ਤਹਿਲਕਾ ਮਚਾਉਣ ਵਾਲਾ, ਇਹਨਾਂ ਨੇ ਵਰਲਡ ਕੱਪਾਂ ਦੇ ਵਿੱਚ ਚਰਚਾ ਕੀਤੀ, ਇਹ ਗੱਲ ਏਸ਼ੀਆ ਦੇ ਵਿੱਚ ਪੁੱਜੀ। ਬਹੁਤ ਬਹੁਤ ਧੰਨਵਾਦ ਹੈ ਗੁਲਜ਼ਾਰ ਸਿੰਘ ਜੀ। ਗੁਲਜ਼ਾਰੀ ਮੋਹਨਕ ਸਾਡੇ ਦੜਬਾ, ਉਹ ਵੀ ਉਚੇਚੇ ਤੌਰ ਤੇ ਸਾਡੇ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ, ਸਾਡੇ ਬਹੁਤ ਹੀ ਸਤਿਕਾਰਯੋਗ ਗੁਲਜ਼ਾਰ ਸਿੰਘ ਜੀ ਮੋਹਨਕ, ਉਚੇਚੇ ਤੌਰ ਤੇ ਧੰਨਵਾਦ ਹੈ। ਡਾਕਟਰ ਗੁਰਸੇਵਕ ਰਾਣੇ ਹੋਣੀ, ਉਹਨਾਂ ਦੀ ਸਮੁੱਚੀ ਟੀਮ ਪੁੱਜੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ।
ਲਓ ਜੈਸ ਮੇਰੇ ਵੀਰੋ ਕਬੱਡੀ ਕਬੱਡੀ ਕਰਦੀ। ਪਹਿਲਾਂ ਪਵਨ ਨੇ ਮੇਰੇ ਵੀਰੋ ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ, ਪਰ ਆਹ ਦੇਖਣਾ ਹੈ ਇਹ ਦਿੜਬੇ ਦੀ ਮੰਨੂ ਮੰਨੂ ਸਮਾਉ ਵਾਲੀ ਮੇਰੇ ਵੀਰੋ ਕਬੱਡੀ ਦੇ ਵਿੱਚ ਐਨ ਖਿੱਚ ਮਾਰੀ ਹੈ। ਸੁੱਚੇ ਸੂਰਮੇ ਦੇ ਪਿੰਡੋਂ ਹੈ, ਇਹ ਕੱਲਾ ਵੱਡੀਆਂ ਮਾਨਸੇ ਦਾ ਪਿੰਡ ਹੈ ਮੇਰੇ ਵੀਰੋ, ਜਿੱਥੋਂ ਨਾਲ ਦਿੜਬੇ ਹੋਣੀ ਕਿਤੇ ਸਲੋ ਕਬੱਡੀ ਕਲੱਬ ਨੂੰ ਬਿਲੋਂਗ ਕਰਦੇ।
ਉਹ ਝੋਟਾ ਅੱਜ ਵੀ ਦਿਲਾਂ ਦੇ ਵਿੱਚ। ਅਮਨਦੀਪ ਪੂਨੀਆ ਸਾਡਾ ਵੀਰ, ਅਮਰਦੀਪ ਪੂਨੀਆ, ਪੂਨੀਆ ਕੈਟਰਿੰਗ ਵਾਲਿਆਂ ਦਾ ਬਹੁਤ ਵੱਡਾ ਧੰਨਵਾਦ ਹੈ। ਬਲੈਕ ਹੌਕ ਇਮੀਗ੍ਰੇਸ਼ਨ ਵਾਲਿਆਂ ਦਾ ਕਹਿੰਦੇ ਬਹੁਤ ਬਹੁਤ ਧੰਨਵਾਦ। ਡਾਕਟਰ ਗੁਰਸੇਵਕ ਰਾਣੇ ਹੋਣੀ ਤੇ ਨਾਲ ਬਲੈਕ ਬੋਰਡ ਵਾਲਿਆਂ ਦਾ ਸਾਡੇ ਵੀਰ ਸ਼ਿਵ। ਇੱਕ ਪਾਸੇ ਮੇਰੇ ਵੀਰ ਉੱਚਾ ਲੰਮਾ ਕੱਦ ਹੈ ਤੇ ਦੂਜੇ ਪਾਸੇ ਸਮੁੰਦਰ ਜੀ ਮਟਿਆਰ ਹੈ। ਦਾ ਕਹਿੰਦੇ ਬਹੁਤ ਵੱਡਾ ਸਹਿਯੋਗ ਆ ਸਿਹਾਲ ਦੇ ਕਬੱਡੀ ਕੱਪ ਦੇ ਉੱਪਰ। ਸਾਡੇ SHO Kamaldeep Singh Dirba ਸਾਹਿਬ, ਉਹਨਾਂ ਦਾ ਵੀ ਉੱਚੇ ਉੱਚੇ ਤੌਰ ਤੇ ਧੰਨਵਾਦ ਕਰਦੇ ਆ।
ਦੱਸੋ ਜੀ ਲੇਖਾ ਜੋਖਾ ਆਪਾਂ ਲਓ, ਸ਼ੀਰਾ ਟਿੰਬਰਵਾਲ ਦਾ ਜਿਹੜਾ ਲੇਖਾ ਜੋਖਾ ਹੈ, ਦਿੜਬੇ ਦੀ ਟੀਮ ਦੇ ਪੁਆਇੰਟ ਨੇ 17।
ਸਟੇਜ ਤੇ ਆ ਜਾਣ ਜੀ। ਬਹੁਤ ਬਹੁਤ ਧੰਨਵਾਦ ਜੀ। ਮੇਰੀ ਬੇਨਤੀ ਹੈ ਗੁਰਤੇਜ ਜੀ, ਇੱਕੋ ਮਿੰਟ ਲਵਾਂਗਾ। ਬੇਨਤੀ ਹੈ ਜੀ, ਸਰਹਾਣਾ ਰਣੂਆ ਤੇ ਗੁਰਦਾਸਪੁਰ ਲਾਇਨਜ਼ ਪਹਿਲਾ ਮੈਚ ਖੇਡਣ ਲਈ ਦੋਨੇ ਟੀਮਾਂ ਜਲਦੀ ਆ ਜਾਣ।
ਨਾਲ ਹੀ ਮੈਂ ਕਹਾਂਗਾ ਵੀ ਦੋ ਸ਼ਬਦ ਜਿਹੜੇ ਤੁਸੀਂ ਸਾਂਝੇ ਕਰੋ।
ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਸਿਹਾਲ ਦੇ ਬੈਨਰ ਹੇਠ 5ਵਾਂ ਕਬੱਡੀ
ਲੀਗ ਦਾ ਕਬੱਡੀ ਕੱਪ ਖੇਡਿਆ ਜਾਵੇਗਾ ਤਾਂ ਬੱਬੂ ਮਾਨ ਦਾ
ਪਹਿਲੇ ਮੈਚ ਦੇ ਲਈ ਸਰਹਾਲਾ ਰਾਣੋ ਤੇ ਗੁਰਦਾਸਪੁਰ ਲਾਇਨ ਗਰਾਊਂਡ ਦੇ ਵਿੱਚ ਆ ਜਾਣ ਜੀ। ਬਹੁਤ ਦੇਰ ਹੋ ਗਈ, ਇੰਨਾ ਸਮਾਂ 800 ਮੀਟਰ ਦੀ ਦੌੜ ਲਾਵੇ ਇਸ ਬੱਚੀ ਦਾ ਵੀ ਜ਼ਰੂਰ ਮਾਣ ਤਾਣ ਕਰਨਾ ਜੀ।
ਔਰ ਸਾਡੇ
ਸੁਣ ਰਹੇ ਸੀ ਪਿਛਲੇ ਦਿਨੀਂ, ਉਹਨੇ ਕਿਹਾ ਵੀ ਬੱਦੋਵਾਲ ਦੇ ਕੱਪ ਦਾ ਪਹਿਲਾ ਜਿਹੜਾ ਸਟਾਪਰ ਸੀਗਾ ਉਹ ਗੁਰਸ਼ਰਨ ਪੱਪੂ ਸੀ ਚੂੜ ਤੱਕ ਵਾਲਾ, ਔਰ ਬੈਸਟ ਰੇਡਰ ਸੰਧਵਾਂ ਵਾਲਾ ਜੱਸਾ ਸੀ। ਇਹ ਮਹਾਨ ਕਬੱਡੀ ਖਿਡਾਰੀ ਨੇ, ਜਿਨ੍ਹਾਂ ਕਰਕੇ ਕਬੱਡੀ ਆਬਾਦ ਹੈ, ਜਿਨ੍ਹਾਂ ਕਰਕੇ ਆ ਵੱਡੇ ਵੱਡੇ ਮੇਲੇ ਲੱਗਣ ਲੱਗੇ ਨੇ। ਉਧਰ ਮੈਂ ਵੇਖਦਾ ਵੀ ਮੂਨਕ ਵਾਲਾ ਗੁਲਜ਼ਾਰ ਭੋਜਾ 2011 ਦੇ ਏਸ਼ੀਅਨ ਕੱਪ ਦਾ ਈਰਾਨ ਦੇ ਵਿੱਚ ਕਪਤਾਨ ਸੀਗਾ ਭਾਰਤੀ ਟੀਮ ਦਾ, ਵਰਲਡ ਕੱਪ ਦਾ ਐਕਸ਼ਨ ਖਿਡਾਰੀ।
ਉਧਰੋਂ ਸਾਡੇ ਪਰਮ ਪਿਆਰੇ ਮਿੱਤਰ ਸੁਖਵਿੰਦਰ ਮਸੀਹਗੜ੍ਹ ਤੋਂ ਆ, ਸੁਖਵਿੰਦਰ ਮਸੀਹਗੜ੍ਹ ਵਾਲਾ ਆਪਣੇ ਮਿੱਤਰਾਂ ਨਾਲ ਆ।
ਜਿਹਦੀ ਮੈਂ ਸਾਰੀ ਸ਼ਹਿਰ ਦੀਆਂ ਗੱਲਾਂ ਕਰਦਾ ਹੈ ਆਪਣੇ ਗੀਤਾਂ ਦੇ ਵਿੱਚ।
ਇਹਦੀ ਕਬੱਡੀ ਕਦੇ ਕੌਣ ਪਾਵੇਗਾ ਇਹ ਤੇ
ਇਹ ਕਬੱਡੀ ਤੇ ਗੁਰਦਾਸਪੁਰ ਲਾਇਨ ਦਾ ਇਹ ਨੌਜਵਾਨ ਤਕੜਾ ਜੱਫਾ।